ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਜੋ ਗੁਰੂ ਨਾਨਕ ਦੇਵ ਸਾਹਿਬ ਜੀ ਦਾ 537ਵਾਂ ਵਿਆਹ ਪੁਰਬ ਮਨਾਇਆ ਜਾ ਰਿਹਾ, ਸੋ ਸੰਗਤਾਂ ਵਿੱਚ ਬੜਾ ਭਾਰੀ ਉਤਸ਼ਾਹ ਵਾ ਕਿ 8 ਸਤੰਬਰ ਦੀ ਰਾਤ ਨੂੰ ਜੋ ਬਟਾਲਾ ਤੋਂ ਸੰਗਤਾਂ ਵਾ, ਉਹ ਪਹੁੰਚ ਜਾਂਦੀਆਂ ਹਨ ਤੇ 9 ਸਤੰਬਰ ਨੂੰ ਸਵੇਰੇ 5 ਵਜੇ ਨਗਰ ਕੀਰਤਨ ਦੀ ਆਰੰਭਤਾ ਹੁੰਦੀ ਹੈ ਤੇ ਗੁਰਦੁਆਰਾ ਸੱਤ ਕਰਤਾਰੀਆਂ ਬਟਾਲਾ ਸਾਹਿਬ ਵਿਖੇ ਜਾ ਕੇ ਇਹ ਨਗਰ ਕੀਰਤਨ ਸੰਪੰਨ ਕੀਤਾ ਜਾਂਦਾ। ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਵੱਧ ਤੋਂ ਵੱਧ ਭਾਰੀ ਜੋਸ਼ ਖਰੋਸ਼ ਦੇ ਨਾਲ ਸੰਗਤਾਂ ਆਪਣੇ ਪਰਿਵਾਰਾਂ ਸਮੇਤ ਇਸ ਵਿਆਹ ਪੁਰਬ ਵਿੱਚ ਸ਼ਮੂਲੀਅਤ ਕਰਨ। ਆਪਾਂ ਵੇਖ ਰਹੇ ਹਾਂ ਕਿ ਸਾਡੀ ਜੋ ਨੌਜਵਾਨੀ, ਅਸੀਂ ਕਹਿ ਰਹੇ ਹਾਂ ਕਿ ਇਹ ਕੁਰਾਹੇ ਪਈ ਹੈ, ਪਰ ਵੇਖੋ ਨੌਜਵਾਨਾਂ ਵਿੱਚ ਕਿੱਡਾ ਭਾਰੀ ਉਤਸ਼ਾਹ ਵਾ, ਕਿੰਨੀ ਸੇਵਾ ਨੂੰ ਸਮਰਪਿਤ ਆ। ਜੇ ਅਜਿਹੇ ਅਸੀਂ ਧਾਰਮਿਕ ਕਾਰਜ ਕਰਾਂਗੇ ਤੇ ਸਾਡੀ ਜਿਹੜੀ ਨੌਜਵਾਨੀ ਆ, ਉਹ ਇਸ ਕਾਰਜਾਂ ਤੋਂ ਪ੍ਰੇਰਿਤ ਹੋ ਕੇ ਆਪਣਾ ਜਿਹੜਾ ਸਹੀ ਜੀਵਨ ਆ, ਉਹ ਸਹੀ ਮਾਰਗ ਤੇ ਆਉਣਗੇ, ਕਿਉਂਕਿ ਨੌਜਵਾਨ ਜਿਹੜੇ ਆ, ਉਹ ਦੇਸ਼ ਦਾ ਸਰਮਾਇਆ ਹੁੰਦੇ ਆ, ਕੌਮ ਦਾ ਸਰਮਾਇਆ ਹੁੰਦੇ ਆ। ਤੇ ਜੇ ਇਹਨਾਂ ਨੂੰ ਅਸੀਂ ਇਹਨਾਂ ਆਪਣੇ ਇਤਿਹਾਸ ਤੋਂ ਸਾਰੇ ਤੋਂ ਵਾਕਫ ਕਰਾਵਾਂਗੇ ਤੇ ਸਾਡਾ ਆਉਣ ਵਾਲਾ ਭਵਿੱਖ ਜਿਹੜਾ ਵਾ, ਉਹ ਨੌਜਵਾਨੀ ਜਿਹੜਾ ਵਾ ਉਜਲਾ ਕਰੂਗੀ। ਇਸ ਕਰਕੇ ਸਾਨੂੰ ਇਹ ਸਾਡੇ ਜਿਹੜੇ ਪਿਤਾ ਪੁਰਖਿਆਂ ਦੇ ਵਿਆਹ ਪੁਰਬ, ਗੁਰਪੁਰਬ ਵੱਡੀ ਤਾਦਾਦ ਵਿੱਚ ਮਨਾਉਣੇ ਚਾਹੀਦੇ ਆ। ਸੋ ਸੰਗਤਾਂ ਨੂੰ ਇਹ ਬੇਨਤੀ ਆ ਕਿ ਇਸ ਵਿਆਹ ਪੁਰਬ ਦੇ ਵਿੱਚ ਵੱਧ ਤੋਂ ਵੱਧ ਪਰਿਵਾਰਾਂ ਸਮੇਤ ਸ਼ਮੂਲੀਅਤ ਕਰੋ, ਇਤਿਹਾਸ ਬਾਰੇ ਜਾਣੂ ਹੋ। ਜੋ ਸਾਨੂੰ ਗੁਰੂ ਸਾਹਿਬ ਨੇ ਗ੍ਰਿਹਸਤ ਦਾ ਮਾਰਗ ਦਿੱਤਾ ਵਾ, ਉਸ ਮਾਰਗ ਦੇ ਅਸੀਂ ਧਾਰਨੀ ਬਣ ਕੇ ਇਨਸਾਨੀਅਤ ਤੌਰ ਤੇ ਇਨਸਾਨੀਅਤ ਸਾਡੇ ਵਿੱਚ ਹੋਵੇ ਤੇ ਅਸੀਂ ਇਹ ਸਮਾਜ ਨੂੰ ਉਜਲਾ ਤੇ ਰੋਸ਼ਨਮਈ ਸਮਾਜ ਬਣਾਈਏ, ਤਾਂ ਕਿ ਗੁਰੂ ਨਾਨਕ ਦਾ ਸਿਧਾਂਤ ਜਿਹੜਾ ਵਾ ਉਹ ਲਾਗੂ ਹੋ ਸਕੇ। ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ ਜਿਹੜਾ ਸਾਨੂੰ ਸਿਧਾਂਤ ਦਿੱਤਾ, ਉਸ ਸਿਧਾਂਤ ਦੇ ਅਸੀਂ ਧਾਰਨੀ ਬਣੀਏ। ਗੁਰ ਸਿੱਖਾਂ ਇੱਕੋ ਪਿਆਰ, ਗੁਰ ਮਿੱਤਾਂ ਪੁੱਤਾਂ ਭਾਈਆਂ ਵਾਲੀ ਸਾਡੇ ਵਿੱਚ ਉਹ ਅਵਸਥਾ ਆਵੇ ਤੇ ਅਸੀਂ ਹਰ ਇੱਕ ਨੂੰ ਪ੍ਰੇਮ ਕਰੀਏ, ਸਾਰੇ ਸਾਨੂੰ ਜਿਹੜਾ ਸੰਸਾਰ ਆ ਇੱਕ ਲੱਗਣ ਲੱਗ ਪਵੇ, ਸਾਰਾ ਸੰਸਾਰ ਸਾਡਾ ਇੱਕ ਘਰ ਬਣ ਜਾਵੇ, ਇੱਕ ਪਿੰਡ ਬਣ ਜਾਵੇ। ਜੋ ਗੁਰੂ ਦਾ ਸਾਡਾ ਸਿਧਾਂਤ ਆ, ਉਹ ਸਿਧਾਂਤ ਨੂੰ ਅਸੀਂ ਅਪਣਾ ਕੇ ਇਹਨੂੰ ਸੁੱਖ ਸ਼ਾਂਤੀ ਦਾ ਸੁਨੇਹਾ ਦਈਏ ਤੇ ਆਪਣਾ ਜਿਹੜਾ ਜੀਵਨ ਆ ਉਹ ਖੁਸ਼ੀ-ਖੁਸ਼ੀ ਬਤੀਤ ਕਰੀਏ। ਸੋ ਇਹ ਬੇਨਤੀਆਂ ਪ੍ਰਵਾਨ ਕਰਦੇ ਹੋਏ ਸਾਰੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਵਿਆਹ ਪੁਰਬ ਦੀ ਖੁਸ਼ੀ ਵਿੱਚ ਸ਼ਾਮਲ ਹੋਵੋ ਪਰਿਵਾਰਾਂ ਸਮੇਤ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।